ਜੁੜੇ ਹੋ ਪੰਜਾਬ ਹਰਿਆਣਾ ਤੇ ਹਮਾਰੇ ਮੱਡ ਦੇ ਨਾਲ, ਤਾਂ ਤਮਾਮ ਤਸਵੀਰਾਂ ਦਿਖਾਉਣ ਜਾ ਰਿਹਾ ਹੈ ਇੰਟਰਨੈਸ਼ਨਲ ਵੂਮਨਸ ਡੇ ਦੀਆਂ, ਜਿੱਥੇ ਕਿ ਇੱਕ ਨੇਕ ਅਨੋਖਾ ਜਿਹਾ ਉਪਰਾਲਾ ਕਹਿ ਸਕਦੇ ਹਾਂ, ਕਿਉਂਕਿ ਇੱਕ ਮਹਿਲਾ ਹੁੰਦੀ ਹੈ ਜਿਹਨੂੰ ਆਪਣੇ ਪੈਰਾਂ ਤੇ ਖੜਾ ਹੋਣਾ ਬਹੁਤ ਮੁਸ਼ਕਿਲ ਹੁੰਦਾ ਹੈ, ਤਾਂ ਉਸ ਨੂੰ ਇੱਕ ਮਜ਼ਬੂਤ ਕਰਨ ਵਾਸਤੇ, ਉਸ ਨੂੰ ਗਾਂਹ ਜਾ ਕੇ ਜਿਹੜੀਆਂ ਦਿੱਕਤਾਂ ਆਉਂਦੀਆਂ, ਉਹ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਇਹ ਕਾਲਜ ਦੇ ਵਿੱਚ ਇੱਕ ਨੇਕ ਉਪਰਾਲਾ ਕੀਤਾ ਜਾਂਦਾ ਹੈ। ਤਾਂ ਉਸ ਨੇਕ ਉਪਰਾਲੇ ਦੇ ਰਾਹੀਂ ਅੱਜ ਗੱਲਬਾਤ ਕਰਾਂਗੇ ਸਕੂਲ ਦੇ, ਕਾਲਜ ਦੇ ਸਟੂਡੈਂਟਸ ਨਾਲ, ਜਿਨ੍ਹਾਂ ਨੇ ਇੱਕ ਸਟਾਲਸ ਲਗਾਈਆਂ ਵੂਮਨਸ ਡੇ ਦੇ ਉੱਤੇ। ਤਾਂ ਉਹਨਾਂ ਦੇ ਉੱਤੇ ਕੀ ਉਹਨਾਂ ਦਾ ਕਹਿਣਾ ਹੈ, ਕਿਸ ਚੀਜ਼ ਦੀਆਂ ਸਟਾਲਸ ਲਗਾਈਆਂ, ਕਿਸ ਤਰ੍ਹਾਂ ਉਹਨਾਂ ਨੇ ਸਿੱਖਿਆ, ਕੀ ਉਹਨਾਂ ਨਾਲ ਗੱਲਬਾਤ ਪੂਰੀ ਤਰ੍ਹਾਂ ਜਾਣਨ ਦੇ ਪ੍ਰਯਾਸ ਕਰਾਂਗੇ। ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਸਰ, ਮੇਰਾ ਨਾਮ ਹਿਮਾਂਸ਼ੀ ਹੈ, ਮੈਂ ਡੱਬਵਾਲੀ ਦੀ ਇੱਥੋਂ ਲੋਕਲ ਹੀ ਰਹਿਣ ਵਾਲੀ ਹਾਂ। ਤੇ ਅਸੀਂ ਤਿੰਨੋਂ ਫਰੈਂਡਸ ਆ, ਬਾਣੀ, ਅੰਸ਼ਿਤਾ ਤੇ ਮੈਂ ਹਿਮਾਂਸ਼ੀ, ਅਸੀਂ ਤਿੰਨਾਂ ਨੇ ਆਪਦਾ ਇੱਕ ਫੂਡ ਹੱਬ ਬਣਾਇਆ ਹੈ, ਜਿਹਦਾ ਨਾਮ ਹੈ ਟਰਾਇਓਸ ਫੂਡ ਹੱਬ। ਉੱਥੇ ਅਸੀਂ ਤਿੰਨ ਤਰ੍ਹਾਂ ਦੀ ਆਈਟਮਾਂ ਵੇਚ ਰਹੇ ਹਾਂ, ਮੋਜੀਟੋ ਹੈ, ਖੀਰ ਹੈ ਤੇ ਸਰ ਚਾਟ ਹੈ।
ਤਾਂ ਵੂਮਨਸ ਡੇ ਨੇੜੇ ਆ ਰਿਹਾ, ਤਾਂ ਕਾਲਜ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ, ਤਾਂ ਕਿਵੇਂ ਦੇਖਦੇ ਹੋ ਉਹਨੂੰ ਕਿ ਅਗਾਂਹ ਜਾ ਕੇ ਸਟਰਗਲ ਹੁੰਦਾ ਹੈ ਜ਼ਿੰਦਗੀ ਦਾ, ਉਸ ਸਟਰਗਲ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਸਰ, ਜਿਵੇਂ ਵੂਮੈਨਸ ਡੇ ਆ ਰਿਹਾ ਤੇ ਵੂਮੈਨਸ ਅੱਗੇ ਜਾ ਕੇ ਬਹੁਤ ਸਟਰਗਲ ਫੇਸ ਕਰਦੀ ਹੈ, ਲੇਕਿਨ ਸਾਡੇ ਟੀਚਰਸ ਨੂੰ ਮੈਂ thank you ਕਹਿਣਾ ਚਾਹੂੰਗੀ ਜਿਨ੍ਹਾਂ ਨੇ ਸਾਨੂੰ ਹੁਣੋਂ ਤੋਂ ਹੀ ਇਹ ਚੀਜ਼ਾਂ ਸਿਖਾਉਣੀਆਂ ਸ਼ੁਰੂ ਕਰਤੀਆਂ ਵੀ ਕਿਵੇਂ ਤੁਸੀਂ ਅਗਰ ਇਨ ਫਿਊਚਰ ਤੁਸੀਂ ਆਪਦੀ ਜੋਬ ਕਰਦੇ ਹੋ, ਉਹਨੂੰ ਕਿਵੇਂ ਹੈਂਡਲ ਕਰਨਾ ਹੈਗਾ ਗਾ। ਤਾਂ ਮੈਂ ਇਸ ਚੀਜ਼ ਲਈ ਆਪਦੇ ਕਾਲਜ ਦਾ ਬਹੁਤ ਜ਼ਿਆਦਾ thank you ਕਰਨਾ ਚਾਹੂੰਗੀ।
ਤਾਂ ਅੱਜ ਕਿਵੇਂ ਇਹ ਕੀ ਕੁਝ ਬਣਾਇਆ ਤੁਸੀਂ, ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਣਾ ਸਿੱਖਿਆ?
ਸਰ, ਇਹ ਆਬਵੀਅਸਲੀ ਗੱਲ ਹੈ, ਅਸੀਂ ਆਪਦੀ ਮੰਮਾ ਦੀ ਹੈਲਪ ਲਿੱਤੀ ਹੈ ਖੀਰ ਬਣਾਉਣ ਦੇ ਵਿੱਚ। ਚਾਟ ਅਸੀਂ ਨੈੱਟ ਤੋਂ ਲੱਭਿਆ, ਮੋਜੀਟੋ ਵੀ ਅਸੀਂ ਲੱਭਿਆ, ਥੋੜ੍ਹਾ ਟਰਾਈ ਕੀਤਾ, ਫਿਰ ਅੱਛਾ ਨਹੀਂ ਬਣਿਆ, ਅਸੀਂ ਫਿਰ ਟਰਾਈ ਕੀਤਾ, then ਅਸੀਂ ਮਤਲਬ ਲੈ ਕੇ ਆਏ ਹਾਂ।
ਕਿੰਨੀ ਵਾਰ ਟਰਾਈ ਕੀਤਾ ਸੀ?
ਸਰ, ਅਸੀਂ ਮੈਕਸ ਦੋ ਜਾਂ ਤਿੰਨ ਵਾਰ ਤਾਂ ਟਰਾਈ ਕੀਤਾ ਸੀ।
ਤਾਂ ਸਮਾਨ ਦੀ ਵੇਸਟਿੰਗ ਕਿੰਨੀ ਕੀਤੀ?
ਨਹੀਂ ਸਰ, ਅਸੀਂ ਸਮਾਨ ਦੀ ਇਹ ਚੀਜ਼ ਬਹੁਤ ਧਿਆਨ ਰੱਖੀ ਵੀ ਅਸੀਂ ਸਮਾਨ ਦਾ ਵੇਸਟ ਬਹੁਤ ਘੱਟ ਕਰੀਏ, because ਖਾਣ ਲਾ ਕਈ ਲੋਕਾਂ ਨੂੰ ਤਾਂ ਖਾਣ ਨੂੰ ਮਿਲਦਾ ਵੀ ਨਹੀਂਗਾ, ਬਟ ਅਸੀਂ ਇਸ ਚੀਜ਼ ਨੂੰ ਬਹੁਤ ਧਿਆਨ ਰੱਖਿਆ ਵੀ ਖਾਣ ਦੀ ਚੀਜ਼ਾਂ ਵੇਸਟ ਨਾ ਹੋਣ।
ਤਾਂ ਲਗਾਤਾਰ ਜਿਹੜੇ ਕਾਲਜ ਦੇ ਬੱਚੇ, ਮੈਮ, ਜਿਸ ਤਰ੍ਹਾਂ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਕਿਸ ਤਰ੍ਹਾਂ ਦਾ ਫੰਕਸ਼ਨ ਹੈ, ਉਸ ਫੰਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਤੁਹਾਡੇ ਡਿਪਾਰਟਮੈਂਟ ਵੱਲੋਂ ਹੈ?
ਹਾਂਜੀ। ਦੇਖੋ, ਅੱਜ ਦਾ ਜਿਹੜਾ ਫੰਕਸ਼ਨ ਹੋ ਰਿਹਾ ਹੈ 6 ਮਾਰਚ ਨੂੰ, ਇਹ ਸਾਡਾ ਡਿਪਾਰਟਮੈਂਟ ਆਫ ਇਕਨੋਮਿਕਸ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਇਕੋਨੋ ਫੀਸਟਾ 2025। ਇਸ ਫੀਸਟਾ ਦੇ ਵਿੱਚ ਅਸੀਂ ਆਪਣੇ ਸਰਾਊਂਡਿੰਗ ਸਾਰੇ ਕਾਲਜਸ ਨੂੰ ਇਨਵੀਟੇਸ਼ਨ ਦਿੱਤਾ ਸੀ। ਇੱਕ ਓਪਨ ਇੰਟਰ ਕਾਲਜ ਜਿਹੜਾ ਸੀਗਾ ਸਾਡਾ ਨੈਸ਼ਨਲ ਫੈਸਟ ਹੈ, ਜਿਹਦੇ ਵਿੱਚ ਸਾਡੇ ਕੋਲੇ ਹਰਿਆਣਾ ਦੇ, ਪੰਜਾਬ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਆਪਣੇ ਕੋਲੇ ਮਲੋਟ ਤੋਂ, ਬਠਿੰਡਾ ਤੋਂ, ਡੱਬਵਾਲੀ ਤੋਂ ਬਹੁਤ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਨੀਅਰਲੀ 80 ਦੇ ਸਟੂਡੈਂਟਸ ਨੇ ਜਿਨ੍ਹਾਂ ਨੇ ਡਿਫਰੈਂਟ ਆਈਟਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਔਰ ਇਹਦੇ ਵਿੱਚ ਅਸੀਂ ਡਿਫਰੈਂਟ ਆਈਟਮਸ ਬੱਚੇ ਦੀ ਕਿਉਰਿਓਸਿਟੀ ਨੂੰ ਵਧਾਉਣ ਲਈ ਰੱਖੀਆਂ ਸੀ, ਲਾਈਕ ਟ੍ਰੈਜ਼ਰ ਹੰਟ ਰੱਖਿਆ ਸੀ। ਉਹਨਾਂ ਦੀ ਬੱਚਿਆਂ 'ਚ ਬਹੁਤ ਜ਼ਿਆਦਾ ਕਿਉਰਿਓਸਿਟੀ ਹੈ ਕਿ ਮੈਮ, ਅਸੀਂ ਟ੍ਰੈਜ਼ਰ ਹੰਟ ਖੇਲਣਾ ਚਾਹੁੰਦੇ ਹਾਂ, ਔਰ ਉਹਦੇ ਲਈ ਪਾਰਟਿਸਿਪੇਸ਼ਨ ਇੰਨੀ ਜ਼ਿਆਦਾ ਕਿ ਸਾਨੂੰ ਬੱਚੇ ਸਿਲੈਕਟ ਕਰਨੇ ਔਖੇ ਹੋ ਰਹੇ ਨੇ। ਔਰ ਇਹਦੇ ਨਾਲ ਨਾਲ ਅਸੀਂ ਬਹੁਤ ਹਲਕੀਆਂ ਫੁਲਕੀਆਂ ਬੱਚਿਆਂ ਦੇ ਇੰਟਰਸਟ ਦੀਆਂ ਐਕਟੀਵਿਟੀਜ਼ ਰੱਖੀਆਂ ਨੇ, like sell me in 1 minute, ਕਿ ਬੱਚੇ ਦੇ ਵਿੱਚ ਐਂਟਰਪ੍ਰੈਨਿਓਰਲ ਸਕਿੱਲ ਦੇਖਣੀ ਹੈ ਕਿ ਹਾਂ, ਬੱਚਾ ਆਪਣੇ ਪ੍ਰੋਡਕਟ ਨੂੰ ਕਿਸ ਤਰ੍ਹਾਂ ਸੇਲ ਕਰਦਾ ਹੈ, ਕਿਸ ਤਰ੍ਹਾਂ ਇੰਪ੍ਰੈਸ ਕਰਦਾ ਹੈ ਕਸਟਮਰ ਨੂੰ ਕਿ ਮੇਰਾ ਪ੍ਰੋਡਕਟ ਸੇਲ ਹੋਵੇ। ਔਰ ਇਹਦੇ ਨਾਲ ਇਕੋਨੋ ਰੈਪਿਡੋ ਸਿਰਫ ਬੱਚੇ ਦਾ ਇੱਕ ਟੈਲੈਂਟ ਦੇਖਣ ਲਈ ਜਾਂ ਉਹਨਾਂ ਦਾ ਕੌਨਫੀਡੈਂਸ ਚੈੱਕ ਕਰਨ ਦੇ ਲਈ ਅਸੀਂ ਸਿਰਫ 1 ਔਰ 2 ਮਿੰਟ ਦੇ ਵਿੱਚ ਬੱਚੇ ਨੂੰ ਕਿਹਾ ਕਿ ਤੁਸੀਂ ਇਕੋਨੋ ਰੈਪਿਡੋ ਦੇ ਵਿੱਚ ਜਲਦੀ ਨਾਲ ਆਪਣੀ ਜਿਹੜੇ ਨੇ ਐਕਸਪ੍ਰੈਸ ਕਰਨਾ ਹੈ, ਕੋਈ ਵੀ ਇਕਨੋਮਿਕਸ ਦਾ ਟੌਪਿਕ ਜਿਹੜਾ ਉਹਨਾਂ ਨੂੰ ਮੌਕੇ ਤੇ ਦਿੱਤਾ ਜਾਏਗਾ। ਇਹਦੇ ਨਾਲ ਨਾਲ ad making cum poster making ਜਿਹੜਾ ਹੈਗਾ ਉਹ ਵੀ ਚੱਲ ਰਿਹਾ ਹੈ, ਡਿਬੇਟ ਦੇ ਕੰਪੀਟੀਸ਼ਨ ਹੋ ਰਹੇ ਨੇ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਕਿ ਜਿਹੜੇ ਸਟੂਡੈਂਟਸ ਨੇ ਉਹ ਗੈਸ ਦਾ ਪ੍ਰਾਈਜ਼ ਵੀ ਅਸੀਂ ਇੱਕ ਇਹਦੇ ਵਿੱਚ ਇੱਕ ਇੰਟਰਸਟਿੰਗ ਜਿਹੀ ਐਕਟੀਵਿਟੀ ਰੱਖੀ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੋਡਕਟਸ ਦਿਖਾਵਾਂਗੇ ਔਰ ਉਹਨਾਂ ਪ੍ਰੋਡਕਟਸ ਦੇ ਰਿਗਾਰਡਿੰਗ ਅਸੀਂ ਬੱਚਿਆਂ ਤੋਂ ਪੁੱਛਣਾ ਹੈ ਕਿ ਤੁਸੀਂ ਦੱਸੋ, ਆਪਾਂ ਡੇਲੀ ਬਹੁਤ ਸਾਰੀਆਂ ਚੀਜ਼ਾਂ ਮਾਰਕੀਟ 'ਚ, ਗਰੋਸਰੀ ਹੋ ਗਈ ਜਾਂ ਆਪਣੀਆਂ ਅਸੈਂਸ਼ੀਅਲ ਗੁੱਡਸ ਬਾਏ ਕਰਦੇ ਹਾਂ, ਤਾਂ ਉਹਦੇ ਰਿਗਾਰਡਿੰਗ ਅਸੀਂ ਬੱਚਿਆਂ ਨੂੰ ਪੁੱਛਣਾ ਹੈ ਕਿ ਤੁਸੀਂ ਖਰੀਦਦੇ ਰੋਜ਼ ਹੋ, ਪਰ ਕੀ ਤੁਹਾਨੂੰ ਐਕਚੁਅਲੀ ਉਸ ਚੀਜ਼ ਦੀ MRP ਦਾ ਪਤਾ ਹੈ ਕਿ ਹਾਂ, ਉਸ ਚੀਜ਼ ਦਾ ਪ੍ਰਾਈਸ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ? ਤਾਂ ਬੱਚੇ ਬਹੁਤ ਇੰਟਰਸਟ ਨਾਲ ਔਰ ਬਹੁਤ ਬੱਚਿਆਂ ਨੇ ਬੜੇ ਜੋਇਫੁਲ ਮੂਡ ਦੇ ਨਾਲ ਬੱਚੇ ਜਿਹੜੇ ਹੈਗੇ ਨੇ ਇਸ ਐਕਟੀਵਿਟੀ 'ਚ ਪਾਰਟਿਸਿਪੇਟ ਕਰ ਰਹੇ ਨੇ। Thank you.
Ma'am, woman day celebrate ਕਰ ਰਹੇ ਹੋ, ਕਿਸ ਤਰ੍ਹਾਂ ਲੱਗਦਾ?
ਹਾਂ, ਸਾਨੂੰ ਬਹੁਤ ਅੱਛਾ ਲੱਗ ਰਿਹਾ। International Women Day on 8th March ਜਿਹੜਾ ਆਪਣੇ ਅੱਗੇ ਆ ਰਿਹਾ, ਉਸ ਦੇ ਉਪਲਕਸ਼ ਵਿੱਚ ਹੀ ਅਸੀਂ ਇੱਕ ਥੀਮ ਰੱਖਿਆ Empower Her। ਉਸ Empower Her ਦਾ ਮਤਲਬ ਇਹ ਹੈ ਕਿ ਗਰਲਸ ਨੂੰ ਅਸੀਂ ਜਿਹੜਾ ਮੋਟੀਵੇਟ ਕਰ ਰਹੇ ਹਾਂ ਤਾਂ ਕਿ ਉਹ ਅੱਜ ਦੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਇੱਕ ਸਕਸੈਸਫੁਲ ਬਣਨ, ਕਿਸੇ ਵੀ ਫੀਲਡ 'ਚ ਬਣਨ। ਐਸੇ ਸਪੈਸ਼ਲੀ ਇੱਥੇ ਅਸੀਂ ਐਂਟਰਪ੍ਰੀਨਿਓਰਸ਼ਿਪ ਰੱਖਿਆ, ਜਿਸ ਦੇ ਆਬਜੈਕਟਿਵਸ ਕੀ ਹੈ, ਇਹਨੂੰ ਕਿਉਂ, ਇਹਦਾ ਪਰਪਸ ਕੀ ਹੈ, ਇਹਦੇ ਪਿੱਛੇ ਤੁਹਾਨੂੰ ਮਾਨਿਕ ਸਰ ਦੱਸਣਗੇ ਔਰ ਉਹਦੇ ਨਾਲ ਉਪਲਕਸ਼ ਵਿੱਚ ਅਸੀਂ ਸਟਾਲਸ ਕਿਹੜੀਆਂ ਲਗਾਈਆਂ, ਗਲੈਕਸੀ ਮੈਮ ਦੱਸਣਗੇ ਤੁਹਾਨੂੰ।
ਇਸ Empower Her ਦੇ ਅੰਡਰ ਬਹੁਤ ਸਾਰੀ ਗਰਲਸ ਨੇ ਆਪਣੀ ਆਪਣੀ ਸਟਾਲਸ ਲਗਾਈਆਂ। ਤਾਂ ਇਹਦਾ ਮੇਨ ਆਬਜੈਕਟਿਵ ਅਸੀਂ ਇਹ ਰੱਖਿਆ ਤਾਂ ਕਿ ਬੱਚੇ ਇੰਡੀਪੈਂਡੈਂਟ ਹੋਣ, ਆਪਣੀ ਲੀਡਰਸ਼ਿਪ ਸਕਿੱਲਸ ਨੂੰ ਵੀ ਇੰਪਰੂਵ ਕਰਨ ਤੇ ਮੇਨ ਜਿਹੜਾ ਉਹਨਾਂ ਦਾ ਐਂਟਰਪ੍ਰੀਨਿਓਰਲ ਮਾਈਂਡਸੈਟ ਹੈ ਉਹ ਬਣੇ। ਤੇ ਇਸ ਕਰਕੇ we should break the bias also, ਹੈ ਨਾ, ਬਾਇਸਨੈਸ ਆਪਾਂ ਇਹਦੇ ਵਿੱਚ ਤੋੜੀਏ ਤਾਂ ਕਿ ਗਰਲਸ ਵੀ ਅੱਗੇ ਆਉਣ ਤੇ ਆਪਣੀ ਐਂਟਰਪ੍ਰੀਨਿਓਰਲ ਸਕਿੱਲਸ ਨੂੰ ਡਿਵੈਲਪ ਕਰਨ।
ਸਰ, Empower Her ਦੇ ਵਿੱਚ ਅਸੀਂ 15 ਸਟਾਲਸ ਦਾ ਅਰੇਂਜਮੈਂਟ ਕੀਤਾ ਹੈਗਾ, ਜਿਸ 'ਚ ਬੱਚੇ ਮੇਨਲੀ ਜਿਵੇਂ ਫੂਡ ਸਟਾਲਸ ਨੂੰ ਬੜਾਵਾ ਦੇ ਰਹੇ ਨੇ ਤਾਂ ਕਿ ਉਹ ਆਪਣੇ ਆਪ ਜੋ ਖਾਣਾ ਬਣਾਉਂਦੀਆਂ ਨੇ ਤੇ ਖਾਣੇ ਨੂੰ ਹੋਮ ਮੇਕਰਸ, ਮਤਲਬ ਜਿਹੜੀਆਂ ਹੁੰਦੀਆਂ ਨੇਗੀਆਂ ਹੋਮ ਮੇਕਰਸ ਨੂੰ ਪ੍ਰੈਫਰ ਕੀਤਾ ਜਾ ਰਿਹਾ ਹੈ ਤਾਂ ਕਿ ਪਤਾ ਲੱਗੇ ਕਿ ਕੁੜੀਆਂ ਕੁਝ ਵੀ ਕਰ ਸਕਦੀਆਂ। ਐਕਸੈਪਟ that ਉਹਨਾਂ ਨੇ ਆਪਣੇ ਹੱਥ ਨਾਲ ਬਣਾਈਆਂ ਹੋਈਆਂ ਚੀਜ਼ਾਂ, ਟ੍ਰੈਡੀਸ਼ਨਲ ਚੀਜ਼ਾਂ ਨੂੰ ਦਿਖਾਇਆ ਹੈ ਤਾਂ ਕਿ ਸਭ ਨੂੰ ਪਤਾ ਚੱਲੇ ਕਿ ਪੁਰਾਣੀਆਂ ਚੀਜ਼ਾਂ, ਐਂਟੀਕਸ ਜਿਹੜੇ ਨੇ, ਉਹਨਾਂ ਨੂੰ ਅੱਜ ਵੀ ਯੂਜ਼ ਕੀਤਾ ਜਾ ਸਕਦਾ ਹੈ ਸਜਾਉਣ ਲਈ, ਦਿਖਾਉਣ ਲਈ, ਜਿਹੜੀਆਂ ਚੀਜ਼ਾਂ ਲੋਕ ਭੁੱਲ ਚੁੱਕੇ ਨੇ, ਠੀਕ ਹੈ। ਇਸ ਤੋਂ ਇਲਾਵਾ ਇੱਕ ਕੁੜੀ ਹੈ ਜਿਹਨੇ ਸਕੈਚਸ ਆਪਣੇ ਹੱਥ ਦੇ ਬਣਾਏ ਹੋਏ ਆ, ਉਹ ਡਿਸਪਲੇ ਕੀਤੇ ਨੇ। ਇੱਕ ਨੇ ਆਪਣੀ ਪੈਨਸਲ ਸਕੈਚਸ ਨੂੰ ਡਿਸਪਲੇ ਕੀਤਾ ਹੈਗਾ। ਤਾਂ ਸਾਰੀਆਂ ਕੁੜੀਆਂ ਆਪਣੇ ਟੈਲੈਂਟ ਨੂੰ Empower Her ਦੇ ਥਰੂ ਦਿਖਾ ਰਹੀਆਂ ਨੇ, ਐਂਟਰਪ੍ਰੀਨਿਓਰਸ਼ਿਪ ਉਹ ਦਿਖਾ ਰਹੀਆਂ ਨੇ ਕਿ ਅਸੀਂ ਵੀ ਕੁਝ ਕਰ ਸਕਦੇ ਹਾਂ, ਵਿਦਆਊਟ ਮੈਨ ਵੀ ਕੁਝ ਹੋ ਸਕਦਾ ਹੈ ਜੋ ਅਸੀਂ ਆਪਣੇ ਬਲਬੂਤੇ ਤੇ ਕਰ ਸਕਦੇ ਹਾਂ, ਅਸੀਂ ਪੈਸੇ ਕਮਾ ਸਕਦੇ ਹਾਂ, ਅਸੀਂ ਇਕੱਲੇ ਨਹੀਂ ਹੈਗੇ। ਇਹ ਚੀਜ਼ ਜੋ ਹੈ।
ਕੁੱਲ ਕਿੰਨੀਆਂ ਸਟਾਲਸ ਲੱਗੀਆਂ?
15 ਸਟਾਲਸ ਹੈ, 15 ਸਟਾਲ ਹੈ, ਜਿਹਦੇ ਥਰੂ ਅਸੀਂ ਸਾਰਾ ਜਿਹੜਾ Empower Her ਹੈ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਸ ਕਿਸ ਚੀਜ਼ ਦੀਆਂ ਸਟਾਲਸ?
ਫੂਡ ਸਟਾਲਸ ਹੈ, ਸਕੈਚਸ ਦੇ ਸਟਾਲਸ ਹੈ, ਟ੍ਰੈਡੀਸ਼ਨਲ ਥਿੰਗਸ ਦੀਆਂ ਸਟਾਲਸ ਹੈ, ਗੋਗਲ ਸਟਾਲਸ ਹੈ। ਇਸ ਤੋਂ ਇਲਾਵਾ ਜਿਹੜੇ ਹੈਂਡ ਪੇਂਟਡ ਸੂਟਸ ਹੈ ਜਿਹੜੇ ਕੁੜੀ ਆਪ, ਹਾਂ, ਕਾਸਮੈਟਿਕਸ ਦੀ ਸ਼ਾਪ ਹੈ, ਜੁੱਤੀਆਂ ਦੀ ਸ਼ਾਪ ਹੈ ਇੱਕ ਜਿਸਨੇ ਆਪਣੇ ਆਪਣੇ ਹੱਥ ਨਾਲ ਹੈਂਡ ਪੇਂਟ ਕੀਤੀਆਂ ਹੈਗੀਆਂ ਜੁੱਤੀਆਂ। ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਸ ਹੈ।
ਐਕਚੁਅਲੀ ਸਾਡੇ ਕਾਲਜ ਇਕੋ ਫੈਸਟ ਹੈ, ਤਾਂ ਉਹਨਾਂ ਕਰਕੇ ਵੂਮਨ ਐਂਟਰਪ੍ਰੈਨਿਓਰਸ਼ਿਪ ਨੂੰ ਪ੍ਰਮੋਟ ਕਰਨ ਲਈ ਸਾਡੇ ਇੱਥੇ ਕਾਲਜ 'ਚ ਗਰਲਸ ਨੇ ਸਟਾਲਸ ਲਾਈਆਂ।
ਕਿਸ ਤੁਸੀਂ ਕਿਸ ਚੀਜ਼ ਦੀ ਸਟਾਲ ਲਗਾਈ?
ਸਾਡੀ ਸਟਾਲ ਹੈ ਕਰੰਚ ਐਂਡ ਮੰਚ, ਸਾਡੀ ਸ਼ਾਪ ਦਾ ਨਾਮ ਹੈ, ਤੇ ਇੱਥੇ ਸਾਡੇ ਕੋਲ ਚਾਰ ਤਰੀਕੇ ਦੀ ਚੀਜ਼ਾਂ ਹੈ। ਇੱਕ ਤਾਂ ਬੇਲਪੂਰੀ ਹੈ, ਇੱਕ ਕੁਰਕੁਰੇ ਬੇਲ ਹੈ, ਇੱਕ ਚਿਪਸ ਬੇਲ ਹੈ ਤੇ ਇੱਕ ਚਨਾ ਚਾਟ ਹੈ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਕਿ ਸਾਡੀ ਸ਼ਾਪ ਤੇ ਆਓ, ਵਿਜ਼ਿਟ ਵੰਸ।
ਆਰਗੈਨਿਕ ਫੂਡ ਬਾਰੇ ਕੀ ਕਹਿਣਾ ਚਾਹੋਗੇ?
ਆਰਗੈਨਿਕ ਫੂਡ ਵੀ ਵਧੀਆ ਹੁੰਦਾ, ਬਟ ਅੱਜ ਕੱਲ੍ਹ ਦੀ ਜਿਵੇਂ ਦੀ ਜਨਰੇਸ਼ਨ ਹੈ, ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਪੈਂਦਾ ਹੈ। ਆਰਗੈਨਿਕ ਫੂਡ ਅਗਰ ਆਪਾਂ ਪ੍ਰਮੋਟ ਕਰਾਂਗੇ ਤਾਂ ਆਪਣੇ ਕੋਲ ਮੀਡੀਅਮ, ਮਤਲਬ ਥੋੜ੍ਹੇ ਕਸਟਮਰ ਹੀ ਆਉਣਗੇ, ਬਟ ਅੱਜ ਕੱਲ੍ਹ ਦੀ ਜਿਹੜੀ ਜੈਨ ਜ਼ੀ ਹੈ, ਇਹ ਥੋੜ੍ਹਾ ਮਤਲਬ ਇਹਨਾਂ ਨੂੰ ਜਾਣ ਦੀ ਲੋੜ ਹੈ ਵੀ ਸਾਡਾ ਵੀ
ਬਸ, thank you.
ਪਿੰਡ ਘੁਮਿਆਰਾ ਤੋਂ।
ਅਸੀਂ ਸਟਾਲ ਲਗਾਈ ਹੈ, ਕਿਸ ਚੀਜ਼ ਦੀ ਸਟਾਲ ਹੈ?
ਇਹ ਅਸੀਂ ਟ੍ਰੈਡੀਸ਼ਨਲ ਚੀਜ਼ਾਂ ਲਵਾਈ ਜਿਹੜੀ ਪਿੰਡਾਂ 'ਚ ਯੂਜ਼ ਹੁੰਦੀਆਂ ਹੈ, ਜਾਂ ਆਪਾਂ ਨੂੰ ਟ੍ਰੈਡੀਸ਼ਨ ਅੱਗੇ ਅੱਗੇ ਲੈ ਕੇ ਜਾਣਾ ਚਾਹੀਦਾ, ਆਪਣੇ ਪਿੰਡਾਂ ਦਾ ਭੁੱਲਣਾ ਨਹੀਂ ਚਾਹੀਦਾ।
ਇਹ ਘਰੇ ਤੁਸੀਂ ਆਪ ਤਿਆਰ ਕਰਦੇ ਹੋ?
ਹਾਂਜੀ, ਇਹ ਕਰੋਸ਼ੀ ਦਾ ਸਮਾਨ ਸਾਰਾ, ਹੱਥ ਦੀ ਕਢਾਈ ਹੈ, ਸਾਰਾ ਕੁਛ ਅਸੀਂ ਆਪ ਕੀਤਾ ਹੈਗਾ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਅਸੀਂ ਆਹੀ ਦੇਣਾ ਚਾਹੁੰਦੇ ਹਾਂ ਵੀ ਆਪਦੀਆਂ ਵੈਸਟਰਨ ਚੀਜ਼ਾਂ ਵੱਲ ਘੱਟ ਜਾਓ ਤੇ ਆਪਦੀ ਟ੍ਰੈਡੀਸ਼ਨ ਚੀਜ਼ਾਂ ਨੂੰ ਫੋਲੋ ਕਰੋ।
ਪੰਜਾਬੀ ਸੱਭਿਆਚਾਰ ਨੂੰ ਲੋਕ ਭੁੱਲਦੇ ਜਾ ਰਹੇ ਨੇ, ਕਹਿੰਦੇ ਨੇ ਅੱਜਕੱਲ ਪੰਜਾਬੀ ਸੱਭਿਆਚਾਰ ਆ, ਉਹ ਜਿਹੜੇ ਅੱਜ ਦੇ ਜਨਰੇਸ਼ਨ, ਉਹਨਾਂ ਨੂੰ ਕੁਝ ਪਤਾ ਨਹੀਂ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੈਸਟਰਨ ਕਲਚਰ ਨੂੰ ਤੁਸੀਂ ਬੜਾਵਾ ਘੱਟ ਦਿਓ ਤੇ ਆਪਦੇ ਟ੍ਰੈਡੀਸ਼ਨ ਵੱਲ ਜਾਓ ਤੇ ਇਸ ਚੀਜ਼ਾਂ ਨੂੰ ਜ਼ਿਆਦਾ ਖਰੀਦੋ ਤੇ ਜਿੰਨਾ ਲੋੜ ਹੈ, ਮਤਲਬ ਕਿ ਇਹ ਟ੍ਰੈਡੀਸ਼ਨ ਨੂੰ ਅੱਗੇ ਵਧਾਉਣ ਦੀ ਉਹਨਾਂ ਦੀ ਮਦਦ ਕਰੋ।
All of you and ਸਾਨੂੰ ਅੱਜ ਕਾਲਜ ਵੱਲੋਂ ਪ੍ਰੋਜੈਕਟ ਵਰਕ ਮਿਲਿਆ ਹੈ, ਜਿਹਦੇ 'ਚ ਆਪਾਂ ਸਾਰੇ ਸਟੋਲਸ ਵਗੈਰਾ ਲਗਾ ਰਹੇ ਨੇ ਤੇ ਮੇਰੀ ਸਟੋਲ ਦਾ ਨੇਮ ਹੈ ਚਸ਼ਮਾ ਐਕਸਪ੍ਰੈਸ। ਤਾਂ ਇਹ ਸਾਰੇ ਚਸ਼ਮੇ ਆ ਜਿਹੜੇ ਸੋਲਰ ਲਈ ਹੁੰਦੇ ਆ ਯੂਜ਼, ਕਿ ਮਤਲਬ ਧੁੱਪ ਵਗੈਰਾ ਨਾ ਲੱਗੇ ਤਾਂ ਉਸ ਲਈ ਸੇਫ ਰਹਿ ਸਕਦੇ ਹਾਂ ਆਪਾਂ ਤੇ ਅਗਰ ਬਾਹਰ ਵਗੈਰਾ ਘੁੰਮਣ ਜਾਣਾ ਹੈ ਤਾਂ ਵਧੀਆ ਮਤਲਬ ਫੋਟੋ ਕਲਿੱਕ ਵਗੈਰਾ ਕਰ ਸਕਦੇ ਹਾਂ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੈਂ ਕਿਰਨਦੀਪ ਕੌਰ ਫਰੋਮ ਘੁਮਿਆਰਾ ਪਿੰਡ ਹੈ ਮੇਰਾ।
ਜੀ, ਅੱਜ ਕਿਸ ਚੀਜ਼ ਦੀ ਸਟਾਲ ਲਗਾਈ ਹੈ ਮੈਮ?
ਮੈਂ ਹੈਂਡਮੇਡ ਸੂਟ ਹੈ ਜਿਹੜੇ ਰਿਪਰੈਜ਼ੈਂਟ ਕਰ ਰਹੀ ਹਾਂ, like needle work, machine work ਤੇ ਹੈਂਡ ਪੇਂਟਿੰਗ, ਜੁੱਤੀ ਵਗੈਰਾ। ਜੇ ਤੁਸੀਂ ਵੀ ਮਤਲਬ ਸੋਹਣੇ ਸੋਹਣੇ ਸੂਟ ਸਾਡੇ ਤੋਂ ਮਤਲਬ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰਾ ਇੰਸਟਾ ਤੇ ਪੇਜ ਬਣਿਆ ਹੋਇਆ ਕਿਰਨਸ ਹੈਂਡ ਪੇਂਟਡ ਸੂਟਸ ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ। Thank you.
ਜੀ, ਮੈਂ ਕਾਲਜ ਦਾ thank you ਕਹਿਣਾ ਚਾਹੂੰਗੀ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਆਪਦਾ ਟੈਲੈਂਟ ਬਾਹਰ ਦਿਖਾਉਣ ਵਾਸਤੇ। ਇਹ ਮੇਰੀ ਪੈਨਸਿਲ ਡਰਾਇੰਗ ਹੈਗੀ ਆ, ਆਪ ਕਰਦੀ ਆ ਹੱਥਾਂ ਨਾਲ।
ਤਾਂ ਕਿੰਨੇ ਟਾਈਮ ਤੋਂ ਤਿਆਰ ਕਰ ਰਹੇ ਹੋ?
ਇਹ ਤਾਂ ਮੇਰੀ ਪਲੱਸ 1 ਦੀਆਂ ਬਣੀਆਂ ਹੋਈਆਂ।
ਜੀ।
ਹਾਂਜੀ।
ਅੱਜ ਉਹੀ ਡਿਸਪਲੇ ਕਰਤੀ?
ਹਾਂਜੀ।
ਤਾਂ ਨਵਾਂ ਨਹੀਂ ਕੁਝ ਤਿਆਰ ਕੀਤਾ?
ਕਰਾਂਗੇ ਅਗਰ ਵਿਕਣਗੀਆਂ ਤਾਂ ਹੀ।
ਵਿਕਣਗੀਆਂ, ਵਿਕਿਆ ਨਹੀਂ?
ਨਹੀਂ ਸਰ।
ਪਿਆਰ ਨਹੀਂ ਮਿਲਿਆ ਲੋਕਾਂ ਦਾ?
ਪਿਆਰ ਤਾਂ ਮਿਲਿਆ, ਪਰ ਕੋਈ ਲੈਂਦਾ ਨਹੀਂ ਨਾ ਦੇਖਣ ਵਾਸਤੇ ਬਸ।
ਹੋਮਮੇਡ ਚੀਜ਼ਾਂ ਬਣਾਈਆਂ, ਮਤਲਬ ਜੋ ਮੰਮਾ, ਦਾਦੀ, ਨਾਨੀ, ਉਹਨਾਂ ਦੇ ਸਾਰੀਆਂ ਦੇ ਹੈਂਡ ਦੀ, ਮਤਲਬ ਹੁਣ ਮੇਰੇ ਦਾਦੀ ਨਹੀਂ ਹੈ, ਉਹਨਾਂ ਦੇ ਹੱਥ ਦੀਆਂ ਚੀਜ਼ਾਂ ਹੈ। ਤੁਸੀਂ ਦੇਖ ਸਕਦੇ ਹੋ ਪਾਏਦਾਨ ਹੈ, ਸਰਾਣੇ ਵਗੈਰਾ, ਪੱਖੀਆਂ ਹੈ। ਅੱਜ ਕੱਲ੍ਹ ਤੇ ਕੁਝ ਵੀ ਨਹੀਂ ਚੱਲਦਾ ਪਾਏਦਾਨ, ਉਹ ਦੇਖੋ ਵੀ ਆਹ ਤਾਂ ਗਲੀਚੇ ਵਗੈਰਾ ਹੋ ਗਏ। ਅੱਜ ਕੱਲ੍ਹ ਕੁਝ ਵੀ ਨਹੀਂ ਹੁੰਦਾ ਇਹ ਚੀਜ਼ਾਂ। ਅੱਜ ਕੱਲ੍ਹ ਮੈਟ ਗਲੀਚੇ ਵਗੈਰਾ ਚੱਲ ਰਹੇ ਹੈ, ਪੁਰਾਣੀਆਂ ਚੀਜ਼ਾਂ, ਟੋਕਰੀ, ਗੁਲਦਸਤੇ ਡੈਕੋਰੇਸ਼ਨ ਲਈ ਹੋ ਸਕਦੇ ਆ। ਬਾਕੀ ਸੂਟ ਪੇਂਟ ਕੀਤੇ ਹੋਏ ਪਏ ਹੈ, ਮਤਲਬ ਤੁਸੀਂ ਦੇਖ ਸਕਦੇ ਹੋ। ਸੂਟ ਦੀ ਸਟਿਚਿੰਗ ਵੀ ਕਰਦੇ ਹਾਂ ਅਸੀਂ।
ਪੰਜਾਬੀ ਸੱਭਿਆਚਾਰ ਨੂੰ ਲੋਕ ਭੁੱਲਦੇ ਜਾ ਰਹੇ ਨੇ। ਤੁਸੀਂ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਆਪਾਂ ਕਹਿ ਸਕਦੇ ਜਿਹੜੇ ਆਪਣੇ ਹੱਥ ਦੀਆਂ ਤਿਆਰ ਕੀਤੀਆਂ ਹੋਈਆਂ, ਲੋਕ ਵੈਸਟਰਨ ਬਣ ਜਾਂਦੇ ਨੇ, ਲੋਕ ਕਹਿੰਦੇ ਨੇ ਅੱਜ ਕੱਲ੍ਹ ਮਸ਼ੀਨੀ ਯੁੱਗ ਹੈ, ਪਰ ਤੁਸੀਂ ਹੱਥ ਬਣੀ ਚੀਜ਼ਾਂ ਦਿਖਾ ਰਹੇ ਹੋ।
ਮਤਲਬ ਕਿ ਇੱਕ ਤਾਂ
इससे ये पता लगता है कि लोगों की क्रिएटिविटी कम हो रही है और पहले के लोगों की कितनी क्रिएटिविटी थी, जिससे एम्प्लॉयमेंट भी होती थी और सबको अच्छा मतलब हेल्थ भी रहती थी और वो जितनी क्रिएटिविटी, डेवलपमेंट भी उतनी होती थी। तभी मशीन्स भी तभी बनी थी जब डेवलपमेंट हुई थी, तो वो क्रिएटिविटी है। तो ये भी एक क्रिएटिविटी है जो सभ्याचार को दर्शाती है हमारे पंजाब के।
ਕਨਿਸ਼ਕਾ।
ਅੱਜ ਕੀ ਕਰ ਰਹੇ ਹੋ?
ਕੁਲਚਾ ਰੈਸਿਪੀ, ਹਾਂਜੀ।
ਘਰੇ ਵੀ ਖਾਂਦੇ ਹੋ?
ਹਾਂਜੀ, ਜ਼ਰੂਰ।
ਤਾਂ ਫਿਰ ਇਹ ਕੁਲਚਿਆਂ ਦਾ ਕੀ ਮਕਸਦ ਹੈ? ਕਿਸ ਤਰ੍ਹਾਂ ਤੁਹਾਨੂੰ ਸਟਾਲ ਹੈ, ਕੁਲਚਿਆਂ ਦੀ ਸਟਾਲ?
ਹਾਂਜੀ, ਕੁਲਚਿਆਂ ਦੀ ਸਟਾਲ ਇੱਕ ਤਰ੍ਹਾਂ ਦੀ ਦੇਸੀ ਹੈਗੀ ਆ, ਮਤਲਬ ਘਰੇ ਹੀ ਬਣਾਇਆ ਹੋਇਆ ਹੈਗਾ। ਤੇ ਜਿਵੇਂ ਕਾਲੇ ਛੋਲੇ ਹੋ ਗਏ, ਆਲੂ, ਪਿਆਜ਼, ਟਮਾਟਰ, ਮਸਾਲਾ, ਮਿਰਚ ਵੀ, ਮਤਲਬ ਨਾਰਮਲੀ ਜਿਹੜੇ ਲੋਕ ਹੈਗੇ ਆ, ਪ੍ਰੈਫਰ ਜ਼ਿਆਦਾ ਕੁਲਚੇ ਨੂੰ ਹੀ ਕਰਦੇ ਨੇ।
ਗੁੱਸਾ ਕੱਢਣ ਵਾਸਤੇ ਮਿਰਚ ਵੀ ਜ਼ਿਆਦਾ ਪਾ ਰਹੇ ਹੋ?
ਹੋਰ, ਉਹ ਤਾਂ ਹੈ ਹੀ।
ਹੈਲਦੀ ਫੂਡ ਤੇ ਕਿਵੇਂ ਦੇਖਦੇ ਹੋ, ਹੈਲਦੀ ਫੂਡ?
ਹੈਲਥੀ, ਹਾਂਜੀ, ਮਤਲਬ ਹੈਲਥੀ ਹੈ ਇੱਕ ਤਰ੍ਹਾਂ ਦਾ ਵੀ, ਮਤਲਬ ਕੋਈ ਇਹਦੇ ਵਿੱਚ ਜ਼ਿਆਦਾ ਕਰੀਮਾਂ ਵਗੈਰਾ ਜਾਂ ਜ਼ਿਆਦਾ ਮਸਾਲੇ ਵਗੈਰਾ ਤਾਂ ਨਹੀਂ ਹੈਗੇ। ਬਾਕੀ ਅਸੀਂ ਕੋਈ ਬਾਹਰਲੀ ਚੀਜ਼ ਵੀ ਯੂਜ਼ ਨਹੀਂ ਕੀਤੀ ਹੈਗੀ, ਸੋ ਘਰੇ ਹੀ, ਹਾਂਜੀ।
कॉलेज में एक्टिविटीज़ करवाई जा रही है। ये वुमेन सेल के द्वारा हमें एक्टिविटीज़ करवाई जा रही है। इसमें वुमेन एम्पावर हर करके एक्टिविटीज़ करवाई जा रही है। इसमें बच्चों को आजकल जो हमारे प्राइम मिनिस्टर मोदी जी का जो एक विज़न है कि स्किल्ड इंडिया, कि बच्चों को कैसे जॉब सीकर नहीं, जॉब प्रोवाइडर कैसे बनाना है हमने, उसको ध्यान में रखते हुए हमने बच्चों को ये मोटिवेट किया कि आप अपने अपने हुनर, जो आपके अंदर जो टैलेंट है, उस टैलेंट्स को आप दिखाओ। तो अभी आपने भी देखा कि सारे जो स्टॉल लगे हुए हैं, मैक्सिमम बच्चों की अपनी क्रिएटिविटीज़ है, ताकि बच्चे जो है वो आजकल जो सोशल मीडिया में ज़्यादा अपने आप को इंटरेक्ट करते हैं, उससे माइंड हटेगा तो बच्चों का इसके जो वो स्किल्ड आएगा। और स्किल्ड बच्चे के लिए क्या होगा, एक साथ साथ जो वो जॉब के साथ साथ एक पार्ट टाइम जॉब हो जाएगी और बच्चा कल को इसको लार्ज स्केल के ऊपर भी कर सकता है। तो हमारी एक अच्छा है कि बच्चों को प्लेटफार्म दें। कॉलेज की एक जो वुमेन सेल्स है, उसकी जो है वो एक इच्छा थी कि हमें कोई नई एक्टिविटीज़ करवाएं, तो वो उसी के ध्यान में रखते हुए हमने ये एक्टिविटीज़ करवाई, ताकि बच्चे जो हैं वो अपने आप को, आने वाला टाइम जो है वो ग्लोबल, हर एक बच्चे को जॉब नहीं मिल सकती है, हर एक बच्चे को गवर्नमेंट जॉब नहीं हो सकती है। तो बच्चा अगर स्किल्ड होगा तो वो कहीं भी अपना जो है वो रोज़गार चला सकता है, अपना रोज़गार जो है वो कर सकता है और वो कहीं भी जो है वो मार नहीं खाएगा। इसी को ध्यान में रखते हुए हमने जो एक्टिविटी जो है करवाई है वुमेन सेल में।
आज कॉलेज में एक बड़ा अच्छा प्रोग्राम बनाया है वुमेन डे पे कि लड़कियों को एम्पावर किया जाए सेल्फ डिपेंडेंट होने के लिए, कि वो अपना अपना काम सीख के अपना कारोबार कर सकें, फूड में, स्टिचिंग में, एम्ब्रॉयडरी में और स्केच आर्ट में। बच्चों ने बड़ी अच्छी स्टॉल्स लगाई हैं और कुछ बच्चे प्रोफेशनली ऑनलाइन इसको सेल भी कर रहे हैं। और हमारी इन बच्चों को बहुत सारी शुभकामनाएं हैं, बधाई, और ये बच्चे आगे जाके और तरक्की करें, परिवार का, समाज का, अपना इलाके का नाम रोशन करें।
ਮੈਸੇਜ क्या देना?
हमारी शुभकामनाएं, ये बच्चे तरक्की करें और कामयाब होएं, यही हमारी शुभकामनाएं हैं और यही हमारा मैसेज है।
ਚ ਵੂਮਨ ਨੂੰ ਡੀਮੋਟੀਵੇਟ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਅੱਗੇ ਨਹੀਂ ਵਧਣਾ, ਪਰ ਮੈਨੂੰ ਤਾਂ ਬਈ ਸਕੈਚਿੰਗ ਬਹੁਤ ਪਸੰਦ ਸੀਗੀ ਤੇ ਫਿਰ ਮੈਂ ਸਕੈਚਿੰਗ ਨੂੰ ਅੱਗੇ ਲੈ ਕੇ ਗਈ, ਅੱਗੇ ਲੈ ਕੇ ਗਈ। ਮੇਰਾ ਇਹ ਐਕਸਪੀਰੀਅੰਸ ਹੈ, 3 ਕੁ ਸਾਲਾਂ ਦਾ ਐਕਸਪੀਰੀਅੰਸ ਹੈ ਮੇਰਾ ਤੇ ਇਹਨੂੰ ਮੈਂ ਵਧੀਆ ਵਧੀਆ ਕੀਤਾ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਡੱਬਵਾਲੀ ਦੇ ਹਾਂ ਲੋਕਲ ਜੀ। ਮੇਰਾ ਨਾਮ ਰਾਹੁਲ ਹੈਗਾ ਜੀ, ਵੈਸੇ ਰਸ਼ਵਿੰਦਰ ਹੈ ਅਫੀਸ਼ੀਅਲੀ। ਸੋ ਆਪਾਂ ਸਕੈਚ ਬਣਾਏ ਹੋਏ ਆ ਆਪਣੇ, ਬਹੁਤ ਟਾਈਮ ਲੱਗਦਾ ਵੈਸੇ ਤਾਂ ਇਹਨਾਂ ਨੂੰ ਬਣਾਉਣ ਤੇ। ਸੋ ਇਹ ਕਲਾ ਹੈਗੀ ਆਪਣੀ, ਇਹਨਾਂ ਤੋਂ ਪੁੱਛ ਲਓ ਹੁਣ ਕੀ ਕਹਿਣਾ।
ਕਲਾ ਹੈਗੀ ਹੈ, ਕਲਾ ਨੂੰ ਕਿਸ ਤਰ੍ਹਾਂ ਤੁਸੀਂ ਪ੍ਰਸਤੁਤ ਕੀਤਾ ਹੈ? ਕਲਾ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਸਕੈਚਿੰਗ ਕਰਦੇ ਨੂੰ?
ਟਾਈਮ ਤਾਂ ਜੀ ਦੇਖੋ, ਮੈਂ 7th 8th 'ਚ ਲੱਗਿਆ ਸੀ ਬਣਾਉਣ, ਤੋਂ ਹੁਣ BA second year 'ਚ ਹੈਗਾ ਮੈਂ। ਇੱਕ ਲੱਗ ਜਾਂਦਾ ਜੀ, ਦੇਖ ਲਓ 4-5 ਘੰਟੇ ਲੱਗ ਜਾਂਦੇ ਜੀ ਇੱਕ ਬਣਾਉਣ ਤੇ। ਸੋ ਹੌਲੀ ਹੌਲੀ ਫਰਕ ਪੈਂਦਾ ਜੀ ਕਲਾ 'ਚ, ਜਿਵੇਂ ਥੋੜ੍ਹੇ ਥੋੜ੍ਹੇ ਤੋਂ ਆਪਾਂ ਸਟਾਰਟ ਕੀਤਾ, ਸੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਵੀ ਥੋੜ੍ਹਾ ਰੀਅਲਿਜ਼ਮ ਬਣਾਉਣ ਲੱਗ ਗਏ, ਸਕੈਚ ਨੂੰ ਆਪਦੇ ਪਛਾਣ ਆਉਣ ਲੱਗ ਗਈ ਵੀ ਵਧੀਆ ਲੱਗਦਾ ਹੁਣ ਸਾਰਿਆਂ ਨੂੰ।
ਇਹ ਡੱਬਵਾਲੀ ਦੇ ਫਨੀ ਸਟਾਰ ਕਹਿ ਸਕਦੇ ਆ ਇਹਨਾਂ ਨੂੰ, ਜਿਨ੍ਹਾਂ ਦੇ ਤੁਸੀਂ ਸਟੈਚੂ ਬਣਾਏ ਆ। ਕੋਈ ਡੱਬਵਾਲੀ ਦਾ ਨਾਮ ਬਹੁਤ ਦੂਰ ਤੱਕ ਗਿਆ ਹੈ। ਚਾਹੇ ਉਹ ਡਾਕਟਰ ਗੁਲਾਟੀ ਹੋਣ ਦੇ ਨਾਮ ਤੋਂ ਕਪਿਲ ਸ਼ਰਮਾ ਸ਼ੋਅ ਹੋਵੇ, ਚਾਹੇ ਉਹ ਫਨੀ ਵੀਡੀਓਜ਼ ਦੇ ਨਾਮ ਤੇ ਕੌਸ਼ਲ ਮੋਂਗਾ ਹੋਵੇ, ਚੇਤਨ ਮੋਂਗਾ ਹੋਵੇ, ਤਾਂ ਇਹਨਾਂ ਦਾ ਨਾਮ ਤੇ ਤੁਸੀਂ ਇਹਨਾਂ ਦੇ ਵੀ ਟੈਟੂ ਬਣਾਏ ਹੋਏ।
ਹਾਂਜੀ, ਗੱਲ ਹੋਈ ਸੀ ਇਹਨਾਂ ਨਾਲ ਆਪਣੀ ਤੇ ਇਹ ਕਹਿੰਦੇ ਸੀ ਵੀ ਸਕੈਚ ਮੇਰਾ ਕਦੋਂ ਦਿਓਗੇ ਸਾਨੂੰ? ਸੋ ਟਾਈਮ ਨਹੀਂ ਲੱਗਿਆ ਉਹਨਾਂ ਨੂੰ ਦੇਣ ਦਾ, ਵੈਸੇ ਆਪਾਂ ਦੇ ਦਾਂਗੇ ਇੱਕ ਦੋ ਦਿਨਾਂ 'ਚ। ਹਾਂਜੀ।
ਤਾਂ ਸ਼ੌਂਕ ਕਿੱਦਾਂ ਪੈਦਾ ਹੋਇਆ ਸੀ? ਬਚਪਨ ਤੋਂ ਸ਼ੌਂਕ ਪੈਦਾ ਹੋਇਆ? ਕਿਵੇਂ ਕਿਵੇਂ ਸਕੈਚ ਬਣਾਉਣਾ ਸਿੱਖਿਆ?
ਸ਼ੌਂਕ ਤਾਂ ਬਸ ਸ਼ੌਂਕ ਹੀ ਸੀ ਵੈਸੇ ਤਾਂ। 7th 8th 'ਚ ਜਿਵੇਂ ਤੁਹਾਨੂੰ ਦੱਸਿਆ ਵੀ ਬਣਾਉਣ ਲੱਗੇ ਸੀ ਅਸੀਂ, ਬਸ ਥੋੜ੍ਹਾ ਥੋੜ੍ਹਾ ਕਰਕੇ ਬਣਾਉਣ ਲੱਗ ਗਏ।
ਮੈਮ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਅੰਜਲੀ, ਲੋਕਲ ਹੀ ਰਹਿੰਦੀ ਹਾਂ।
ਲੋਕਲ ਡੱਬਵਾਲੀ। ਮੈਮ, ਕਿਵੇਂ ਅੱਜ ਪ੍ਰਸਤੁਤ ਕੀਤਾ ਹੈ, ਵੂਮਨਸ ਡੇ ਨੇੜੇ ਆ ਰਿਹਾ ਤਾਂ ਕਾਲਜ ਵੱਲੋਂ ਇੱਕ ਨੇਕ ਉਪਰਾਲਾ ਵੀ ਕੀਤਾ ਗਿਆ ਕਿ ਤੁਸੀਂ ਇੱਕ ਚੰਗਾ ਸਕੈਚਿੰਗ ਜਿਹੜਾ ਸ਼ੋਅ ਕੀਤਾ ਹੈ ਤੁਸੀਂ, ਉਸ ਦੇ ਵਿੱਚ ਕਹਿੰਦੇ ਸਟਰਗਲ ਬਹੁਤ ਹੁੰਦਾ, ਸਟਰਗਲ ਤੋਂ ਬਾਅਦ ਦਿੱਕਤਾਂ ਸਾਹਮਣੇ ਸਟਰਗਲ ਦੇ ਵਿੱਚ ਆਉਂਦੀਆਂ, ਤੁਸੀਂ ਉਸ ਸਟਰਗਲ ਨਾਲ ਲੜਨ ਲਈ ਤਿਆਰ?
ਹਾਂਜੀ। ਕੀ ਬੋਲਾਂ?